P R T C ਅਤੇ ਪਨਬਸ ਦੇ ਕੰਟਰੈਕਟ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਬਠਿੰਡਾ ਦਾ ਬੱਸ ਸਟੈਂਡ ਦੋ ਘੰਟੇ ਕੀਤਾ ਜਾਮ ਅਤੇ ਵੱਡੇ ਸੰਘਰਸ਼ ਦੀ ਦਿੱਤੀ ਚੇਤਾਵਨੀ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਵਾਅਦੇ ਕੀਤੇ ਗਏ ਸੀ, ਉਹ P R T C ਦੇ ਮੁਲਾਜ਼ਮਾਂ ਦੇ ਜਾਂ ਪਨਬਸ ਦੇ ਮੁਲਾਜ਼ਮਾਂ ਦੇ ਕੋਈ ਵੀ ਵਾਅਦੇ ਪੂਰੇ ਨਹੀਂ ਕੀਤੇ ਗਏ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਸੱਤ, ਅੱਠ ਅਤੇ ਨੌਂ ਅਪ੍ਰੈਲ ਨੌਂ ਅਪ੍ਰੈਲ ਨੂੰ ਜਿਹੜੀ ਹੈ ਮੁਕੰਮਲ ਹੜਤਾਲ ਦਾ ਐਲਾਨ ਕੀਤਾ ਗਿਆ ਅਤੇ ਅੱਜ ਉਹਨਾਂ ਵੱਲੋਂ ਦੋ ਘੰਟੇ ਬਠਿੰਡਾ ਦਾ ਬੱਸ ਸਟੈਂਡ ਜਿੱਥੇ ਜਾਮ ਕੀਤਾ ਗਿਆ, ਉੱਥੇ ਇਹਨਾਂ ਬੋਲਦਿਆਂ ਕਿਹਾ ਕਿ ਪੂਰੇ ਪੰਜਾਬ ਦੇ ਬੱਸ ਸਟੈਂਡ ਨੇ ਜਿਹੜੇ ਇਹਨਾਂ ਵੱਲੋਂ ਜਾਮ ਕੀਤੇ ਗਏ ਹਨ ਤੇ ਉਹਨਾਂ ਨਾਲ ਇਹ ਵੀ ਕਿਹਾ ਕਿ ਅਗਰ ਸਰਕਾਰ ਨੇ ਸਾਡੀਆਂ ਮੰਗਾਂ ਤੇ ਗੌਰ ਨਾ ਕੀਤਾ ਤਾਂ ਸੱਤ, ਅੱਠ ਅਤੇ ਨੌਂ ਅਪ੍ਰੈਲ ਨੂੰ ਪੂਰੇ ਪੰਜਾਬ ਦੇ ਅੰਦਰ P R T C ਦੇ ਪਨਬਸ ਦੀਆਂ ਬੱਸਾਂ ਦਾ ਚੱਕਾ ਜਾਮ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ।
ਆਮ ਆਦਮੀ ਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੱਕੇ ਨਹੀਂ ਕਰਦੇ, ਹਾਏ ਹਾਏ! ਮੰਗਾਂ ਨਹੀਂ ਮੰਨਦੇ, ਹਾਏ ਹਾਏ!
ਮੇਰਾ ਨਾਮ ਕੁਲਵੰਤ ਸਿੰਘ। ਤਾਂ ਅੱਜ ਦਾ ਜਿਹੜਾ ਪ੍ਰੋਗਰਾਮ ਸਾਡਾ ਕਿ ਜੋ ਸਰਕਾਰ ਨੇ ਦੋ ਹਜ਼ਾਰ ਪੱਚੀ ਛੱਬੀ ਦਾ ਬਜਟ ਪੇਸ਼ ਕੀਤਾ ਹੈ, ਉਹਦੇ ਉੱਪਰ ਜਿਹੜੀ ਭਗਤ ਸਿੰਘ ਦੀ ਫੋਟੋ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਲਾਈ, ਪਰ ਉਹ ਬਜਟ ਜਿਹੜਾ ਉਹਨਾਂ ਦੀਆਂ ਫੋਟੋ ਲਾ ਕੇ ਪੇਸ਼ ਕਰਨ ਵਾਲਾ ਨਹੀਂ। ਇਹੋ ਜਿਹਾ ਵਿੱਚ ਕੁਝ ਵੀ ਨਹੀਂ ਕਿ ਜਿਹੜੀ ਐਡੇ ਯੋਧਿਆਂ ਦੀ ਫੋਟੋ ਲਾਈ ਤੁਸੀਂ, ਕਿ ਸਰਕਾਰ ਨੇ ਉਸ ਬਜਟ ਦੇ ਵਿੱਚ ਕਿਸੇ ਵਿਭਾਗ ਦੇ ਲਈ ਕੁਝ ਵੀ ਰਾਖਵਾਂਕਰਨ ਨਹੀਂ ਰੱਖਿਆ ਤੇ ਨਾ ਹੀ ਕੋਈ ਟਰਾਂਸਪੋਰਟ ਵਿਭਾਗ ਦੇ ਲਈ ਕੋਈ ਸਪੈਸ਼ਲ ਦਿੱਤਾ ਗਿਆ। ਤਾਂ ਜਿਸ ਦੇ ਰੋਸ ਵਜੋਂ ਅੱਜ ਅਸੀਂ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕਰਕੇ ਤੇ ਉਹ ਬਜਟ ਦੀਆਂ ਨੇ ਕਾਪੀਆਂ ਸਾੜਨ ਜਾ ਰਹੇ ਹਾਂ। ਤਾਂ ਨਾਲ ਦੀ ਨਾਲ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਜਿਨ੍ਹਾਂ ਨੂੰ ਸਰਕਾਰ ਲਾਗੂ ਨਹੀਂ ਕਰ ਰਹੀ, ਵਾਰ-ਵਾਰ ਮੀਟਿੰਗਾਂ ਕਰਕੇ, ਵਾਰ-ਵਾਰ ਭਰੋਸੇ ਦੇ ਕੇ ਤੇ ਸਾਨੂੰ ਸਾਡੇ ਜਿਹੜੇ ਮਸਲੇ ਨੇ ਉੱਥੇ ਹੀ ਲਟਕਦੇ ਜਾ ਰਹੇ ਨੇ, ਪਰ ਕੋਈ ਵੀ ਮਸਲੇ ਦਾ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਅਸੀਂ ਸੱਤ, ਅੱਠ, ਨੌਂ ਅਪ੍ਰੈਲ ਦੀ ਜਿਹੜੀ ਹੜਤਾਲ ਰੱਖੀ ਏ, ਉਹ ਮੁਕੰਮਲ ਤੌਰ ਤੇ ਚੱਕਾ ਜਾਮ ਕਰਕੇ ਅਸੀਂ ਹੜਤਾਲ ਕਰਾਂਗੇ। ਤਾਂ ਅੱਜ ਅਸੀਂ ਉਹ ਦੋ ਹਜ਼ਾਰ ਪੱਚੀ ਛੱਬੀ ਦੇ ਬਜਟ ਦੀਆਂ ਕਾਪੀਆਂ ਸਾੜ ਕੇ ਤੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕਰਨ ਦੇ ਰੋਸ ਵਜੋਂ ਦੋ ਘੰਟੇ ਦੀ ਬੱਸ ਸਟੈਂਡ ਬੰਦ ਕਰਕੇ ਸਰਕਾਰ ਦੇ ਮੈਨੇਜਮੈਂਟ ਦਾ ਪਿੱਟ ਸਿਆਪਾ ਕਰਨ ਜਾ ਰਹੇ ਹਾਂ।
ਕੀ ਲੱਗਦਾ ਦੋ ਘੰਟੇ ਕਰਕੇ ਤੁਹਾਡਾ ਸਰਕਾਰ ਇਸ
ਬਿਲਕੁਲ ਜੀ, ਅਸੀਂ ਇੱਕ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅਸੀਂ ਆਪਣੇ ਹੱਕ ਲੈਣ ਲਈ ਬਿਲਕੁਲ ਜਾਗਰੂਕ ਹਾਂ। ਅਸੀਂ ਆਪਦੇ ਹੱਕ ਲੈਣ ਲਈ ਤਿਆਰ ਬਰ ਤਿਆਰ ਹਾਂ। ਜੇਕਰ ਸਰਕਾਰ ਨੇ ਅੱਜ ਸਾਡੇ ਇਸ ਟ੍ਰੇਲਰ ਤੋਂ ਅੰਦਾਜ਼ਾ ਲਾ ਕੇ ਸਾਡੇ ਮਸਲੇ ਹੱਲ ਨਾ ਕੀਤੇ, ਤਾਂ ਆਉਣ ਵਾਲੀ ਜਿਹੜੀ ਸੱਤ, ਅੱਠ, ਨੌਂ ਅਪ੍ਰੈਲ ਦੀ ਸਾਡੀ ਹੜਤਾਲ ਹੈ, ਉਹ ਮੁਕੰਮਲ ਤੌਰ ਤੇ ਅਸੀਂ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਅਸੀਂ ਬਿਲਕੁਲ ਚੱਕਾ ਜਾਮ ਕਰਕੇ ਸਰਕਾਰ ਤੇ ਮੈਨੇਜਮੈਂਟ ਦੇ ਖਿਲਾਫ ਜਿਹੜਾ ਵੱਡਾ ਮੋਰਚਾ ਖੋਲਾਂਗੇ। ਉਹਦੇ ਲਈ ਸਾਨੂੰ ਚਾਹੇ ਕੋਈ ਵੀ ਤਿੱਖੇ ਸੰਘਰਸ਼ ਉਲੀਕਣੇ ਪੈਣ, ਉਹ ਕਰਕੇ ਅਸੀਂ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਜਿੰਨੀਆਂ ਵੀ ਨੇ, ਸਭ ਦਾ ਸਾਥ ਲੈ ਕੇ ਵੱਡੇ ਪੱਧਰ ਤੇ ਸੰਘਰਸ਼ ਕਰਕੇ ਆਪਣੇ ਮਸਲੇ ਹੱਲ ਕਰਵਾਵਾਂਗੇ।
ਮੇਰਾ ਨਾਮ ਰਵਿੰਦਰ ਸਿੰਘ, ਪੰਜਾਬ roadways ਪਨਬਸ P R T C contract worker union ਪੱਚੀ ਗਿਆਰਾਂ ਬਠਿੰਡਾ ਡਿਪੂ ਦਾ ਮੈਂ ਪ੍ਰਧਾਨ ਹਾਂ ਜੀ।
ਕੀ ਮਾਮਲਾ ਜੋ ਬੰਦ ਕੀਤਾ?
ਜੋ ਅਸੀਂ ਅੱਜ ਦੋ ਘੰਟੇ ਬੱਸ ਸਟੈਂਡ ਬੰਦ ਕਰਨ ਦਾ ਪ੍ਰੋਗਰਾਮ ਰੱਖਿਆ ਹੈ, ਤਾਂ ਇਹ ਪ੍ਰੋਗਰਾਮ ਅਸੀਂ ਹੜਤਾਲ ਦੀ ਤਿਆਰੀ ਵਜੋਂ ਰੱਖਿਆ ਗਿਆ ਹੈ। ਸੱਤ, ਅੱਠ ਤੇ ਨੌਂ ਜਿਹੜੀ ਅਪ੍ਰੈਲ ਦੀ ਅਸੀਂ ਇੱਕ ਵੱਡੀ ਵੱਡੇ ਪੱਧਰ ਤੇ ਹੜਤਾਲ ਕਰਨ ਜਾ ਰਹੇ ਹਾਂ। ਹੜਤਾਲ ਦਾ ਕਾਰਨ ਜਿਹੜਾ ਹੈਗਾ, ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਹੈ, ਉਹਨਾਂ ਨੂੰ ਮੈਨੇਜਮੈਂਟ ਤੇ ਸਰਕਾਰ ਲਾਗੂ ਨਹੀਂ ਕਰ ਰਹੀ। ਕਿਤੇ ਨਾ ਕਿਤੇ ਸਰਕਾਰ ਨਾਲ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨਾਲ ਸਾਡੀ ਮੀਟਿੰਗ ਹੋਈ ਸੀ, ਤਾਂ ਮੀਟਿੰਗ 'ਚ ਮੁ- ਮੁੱਖ ਮੰਤਰੀ ਨੇ ਤੇ ਨਾਲ ਉੱਥੇ ਅਧਿਕਾਰੀਆਂ ਨੇ ਇਹ ਗੱਲ ਮੰਨੀ ਹੈ ਕਿ ਜਿਹੜੀਆਂ ਸਾਡੀਆਂ ਮੰਗਾਂ ਹੈ, ਇਹ ਵਾਕਈ ਜਾਇਜ਼ ਹੈ ਤੇ ਇਹਨਾਂ ਨੂੰ ਲਾਗੂ ਕਰਨਾ ਚਾਹੀਦਾ ਹੈ। ਪਰ ਉਹ ਸਾਡੀਆਂ ਮ- ਮੰਗਾਂ ਜਿਹੜੀਆਂ ਮੰਨ ਲਈਆਂ, ਪਰ ਅਜੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ। ਤੇ ਨਾਲ ਦੀ ਨਾਲ ਜਿਹੜਾ ਬਜਟ ਦੋ ਹਜ਼ਾਰ ਪੱਚੀ ਛੱਬੀ ਦਾ ਪੇਸ਼ ਕੀਤਾ ਗਿਆ ਹੈ, ਉਹਦੇ 'ਚ ਕਿਸੇ ਵੀ ਮੁਲਾਜ਼ਮ ਪੱਖੀ ਕੋਈ ਫੈਸਲਾ ਨਹੀਂ ਲਿਆ ਗਿਆ। ਤਾਂ ਉਸ ਦੇ ਰੋਸ ਵਜੋਂ ਅਸੀਂ ਅੱਜ ਬਜਟ ਦੀਆਂ ਕਾਪੀਆਂ ਵੀ ਸਾੜ ਰਹੇ ਹਾਂ ਤੇ ਸਮੂਹ ਡਿਪੂਆਂ ਦੇ ਬੱਸ ਸਟੈਂਡਾਂ ਦੇ ਗੇਟ ਬੰਦ ਕਰਕੇ ਦੋ ਘੰਟਿਆਂ ਵਾਸਤੇ ਪ੍ਰਦਰਸ਼ਨ ਕਰ ਰਹੇ ਹਾਂ, ਤਾਂ ਜੋ ਅਸੀਂ ਸਰਕਾਰ ਨੂੰ ਅਸੀਂ ਤਾਂ ਅਸੀਂ ਦੱਸ ਸਕੀਏ ਅਸੀਂ ਅਸੀਂ ਇਕੱਤਰ ਹਾਂ, ਇਕਜੁੱਟ ਹੋ ਕੇ ਅਸੀਂ ਆਪਦੀਆਂ ਜਿਹੜੀਆਂ ਮੰਗਾਂ ਮਨਵਾਉਣ ਲਈ ਤਤਪਰ ਹਾਂ।